ਪੱਤਰਕਾਰ ਗਗਨ ਸ਼ੁਕਲਾ ਜੁੜੇ ਨੇ, ਜਾਣਕਾਰੀ ਲੈ ਲੈਂਦੇ ਆ। ਕੀ ਕਹਿਣਾ ਚਾਹੋਗੇ ਕਿ ਜੋ ਸੁਨੀਲ ਜਾਖੜ ਦੇ ਵੱਲੋਂ ਅਸਤੀਫਾ ਦਿੱਤਾ ਦੇ ਦਿੱਤਾ ਗਿਆ, ਲਗਾਤਾਰ ਮੀਡੀਆ ਦੇ ਵਿੱਚ ਖਬਰਾਂ ਫੈਲ ਰਹੀਆਂ ਨੇ, ਕੀ ਕਹਿਣਾ ਚਾਹੋ, ਕਿੰਨੀ ਕੁ ਸੱਚਾਈ ਇਸ? ਸੁਨੀਲ ਜਾਖੜ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੁਨੀਲ ਜਾਖੜ ਦੇ ਵੱਲੋਂ BJP ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ। ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਇਸ ਵਕਤ ਦੀ ਵੱਡੀ ਖਬਰ ਸਾਂਝੀ ਕਰ ਰਿਹਾ ਹੈ। ਨਿੱਜੀ ਚੈਨਲ ਤੇ ਦਿੱਤੀ ਇੰਟਰਵਿਊ ਦੇ ਦੌਰਾਨ ਸੁਨੀਲ ਜਾਖੜ ਦੇ ਵੱਲੋਂ ਇਹ ਐਲਾਨ ਕੀਤਾ ਗਿਆ, BJP ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ। ਹਾਲਾਂਕਿ ਅਸਤੀਫੇ ਨੂੰ ਲੈ ਕੇ ਕਈ ਮਹੀਨਿਆਂ ਤੋਂ ਸਰਗਰਮੀਆਂ ਤੇਜ਼ ਨੇ। ਹਾਲਾਂਕਿ ਪਹਿਲਾਂ ਵੀ ਖਬਰ ਸਾਹਮਣੇ ਆਉਂਦੀ ਹੈ ਕਿ ਸੁਨੀਲ ਜਾਖੜ ਦੇ ਵੱਲੋਂ BJP ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ, ਪਰ ਪਾਰਟੀ ਹਾਈ ਕਮਾਂਡ ਦੇ ਵੱਲੋਂ ਉਸ ਵਕਤ ਇਸ ਫੈਸਲੇ ਤੋਂ ਜਿਹੜਾ ਇਨਕਾਰ ਕੀਤਾ ਸੀ, ਇਸ ਐਲਾਨ ਤੋਂ ਇਨਕਾਰ ਕੀਤਾ ਸੀ ਕਿ ਇਹ ਕੋਈ ਜਿਹੜੀ ਆ ਜਿਹੜੀ ਖਬਰ ਅਧਿਕਾਰਿਤ ਨਹੀਂ ਹੈ, ਝੂਠੀ ਖਬਰ ਫੈਲਾਈ ਜਾ ਰਹੀ ਹੈ। ਤੇ ਇਸ ਵਕਤ ਹੁਣ ਕਿਹਾ ਜਾ ਰਿਹਾ ਹੈ ਕਿ ਸੁਨੀਲ ਜਾਖੜ ਦੇ ਵੱਲੋਂ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੱਤਾ ਸੀ, ਜਿਸ ਦੇ ਦੌਰਾਨ ਉਹਨਾਂ ਨੇ ਅਸਤੀਫੇ ਦਾ ਐਲਾਨ ਕੀਤਾ। ਵਧੇਰੇ ਜਾਣਕਾਰੀ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਗਗਨ ਸ਼ੁਕਲਾ ਜੁੜੇ ਨੇ, ਜਾਣਕਾਰੀ ਲੈ ਲੈਂਦੇ ਆ। ਕੀ ਕਹਿਣਾ ਚਾਹੋਗੇ ਕਿ ਜੋ ਸੁਨੀਲ ਜਾਖੜ ਦੇ ਵੱਲੋਂ ਅਸਤੀਫਾ ਦਿੱਤਾ ਦੇ ਦਿੱਤਾ ਗਿਆ, ਲਗਾਤਾਰ ਮੀਡੀਆ ਦੇ ਵਿੱਚ ਖਬਰਾਂ ਫੈਲ ਰਹੀਆਂ ਨੇ, ਕੀ ਕਹਿਣਾ ਚਾਹੋ, ਕਿੰਨੀ ਕੁ ਸੱਚਾਈ ਇਸ ਖਬਰ ਤੇ?
ਦੇਖੋ ਸੁਨੈਨਾ, ਸੁਨੀਲ ਜਾਖੜ ਸਰਗਰਮ ਸਿਆਸਤ ਦੇ ਵਿੱਚ ਤੋਂ ਲਗਭਗ ਦੋ ਮਹੀਨੇ ਤੋਂ ਜਿਹੜੇ ਦੂਰ ਸੀਗੇ। ਵੱਡੀ ਵੱਡੀਆਂ ਮੀਟਿੰਗਾਂ ਦੇ ਵਿੱਚ, ਚਾਹੇ ਉਹ ਪੰਜਾਬ BJP ਦੀ ਹੋਵੇ, ਚਾਹੇ ਪੰਜਾਬ ਆ ਕੇ ਕੇਂਦਰ ਜਿਹੜਾ ਨੇਤਰਤਵ ਆ ਉਹ ਮੀਟਿੰਗ ਕਰੇ, ਉਹਨਾਂ ਦੇ ਵਿੱਚ ਸੁਨੀਲ ਜਾਖੜ ਦੀ ਗੈਰ ਹਾਜ਼ਰੀ ਲਗਾਤਾਰ ਦੇਖੀ ਜਾ ਰਹੀ ਸੀ, ਜਿਸ ਦੇ ਚੱਲਦੇ ਹੋਏ ਕਿਆਸਰਾਈਆਂ ਦਾ ਦੌਰ ਸੀ ਕਿ ਸੁਨੀਲ ਜਾਖੜ ਜਾਂ ਨਾਰਾਜ਼ ਨੇ ਜਾਂ ਉਹ ਅਸਤੀਫਾ ਦੇ ਚੁੱਕੇ ਨੇ।
ਜੀ। ਹੂੰ
ਚੀਜ਼ਾਂ ਤੋਂ ਭੇਤ ਖੁੱਲਦਾ ਜਦੋਂ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦੌਰਾਨ ਸੁਨੀਲ ਜਾਖੜ ਕਹਿੰਦੇ ਨੇ ਕਿ ਮੈਂ ਦੋ ਮਹੀਨੇ ਤੋਂ ਅਸਤੀਫਾ ਦੇ ਚੁੱਕਿਆ ਹਾਂ, ਤਾਂ ਹੁਣ ਕੇਂਦਰੀ ਨੇਤਰਤਵ ਨੂੰ ਇਸ ਨੂੰ ਪ੍ਰਵਾਨ ਕਰ ਲੈਣਾ ਚਾਹੀਦਾ ਹੈ।
ਜੀ। ਹੂੰ
ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ ਹੈ ਕਿ ਸੁਨੀਲ ਜਾਖੜ ਅਸਤੀਫਾ ਦੇ ਚੁੱਕੇ ਨੇ, ਤਾਂ ਹੁਣ ਵੇਖਣਯੋਗ ਹੋਊਗਾ ਕਿ BJP ਦੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਇਸ ਅਸਤੀਫੇ ਨੂੰ ਕਿਵੇਂ ਦੇਖਦੀ ਆ, ਤਾਂ ਇਸ ਅਸਤੀਫੇ ਨੂੰ ਪ੍ਰਵਾਨ ਕਰਦੇ ਨੇ ਜਾਂ ਸੁਨੀਲ ਜਾਖੜ ਨੂੰ ਦੁਬਾਰਾ ਮੁੱਖ ਧਾਰਾ ਦੀ ਪੋਲਿਟਿਕਸ ਦੇ ਵਿੱਚ ਲਿਆ ਕੇ ਖੜਾ ਕੀਤਾ ਜਾਊਗਾ।
ਹੂੰ ਹੂੰ ਹੂੰ
ਜੀ ਸੁਨੈਨਾ।
ਜੀ, ਕਾਰਨ ਕੀ ਹੋ ਸਕਦੇ, ਕਾਰਨ ਕੋਈ ਦੱਸੇਗੇ?
ਦੇਖੋ, ਸਿਆਸਤ ਦੇ ਵਿੱਚ ਬਹੁਤ ਸਾਰੇ ਕਾਰਨ ਹੁੰਦੇ ਨੇ, ਪਰ ਇੱਕ ਚੀਜ਼ ਹੁੰਦੀ ਹੈ ਕਿ ਮੈਂ ਇਹ ਅਸਤੀਫਾ ਨੈਤਿਕਤਾ ਦੇ ਆਧਾਰ ਤੇ ਦਿੰਦਾ ਕਿ ਪਾਰਟੀ ਦੀ ਪਰਫਾਰਮੈਂਸ ਪਿਛਲੀਆਂ ਚੋਣਾਂ ਦੇ ਵਿੱਚ ਜਿਹੜੀ ਹੈ ਪਾਰਲੀਮੈਂਟ ਚੋਣਾਂ ਦੇ ਵਿੱਚ ਉਹ ਵਧੀਆ ਨਹੀਂ ਰਹੀ।
ਹੂੰ ਹੂੰ
ਹਾਲਾਂਕਿ ਜਾਖੜ ਪਹਿਲਾਂ ਵੀ ਇੱਕ ਵਾਰ ਅਸਤੀਫੇ ਦੀ ਪੇਸ਼ਕਸ਼ ਕਰ ਚੁੱਕੇ ਨੇ, ਪਰ ਬਹੁਤ ਸਾਰੀਆਂ ਦੋ ਤਿੰਨ ਚੀਜ਼ਾਂ ਇਸ ਤੇ ਡਿਸਕਸ ਹੋਣਗੀਆਂ ਕਿ ਫਿਰੋਜ਼ਪੁਰ ਦੀ ਟਿਕਟ ਨੂੰ ਲੈ ਕੇ ਵੀ ਸੁਨੀਲ ਜਾਖੜ ਦਾ ਜਿਹੜਾ ਉਹ ਸੀ ਕਿ ਕਿੰਤੂ ਪਰੰਤੂ ਸੀ, ਤਾਂ ਬਹੁਤ ਸਾਰੀਆਂ ਚੀਜ਼ਾਂ ਨੇ।
ਹੂੰ ਹੂੰ ਜੀ।
ਹਾਲਾਂਕਿ ਲਗਾਤਾਰ ਜਿਹੜੀ ਆ ਸੁਨੀਲ ਜਾਖੜ ਜਿਹੜੇ ਨੇ ਉਹ ਦੂਰ ਨੇ ਸਰਗਰਮ ਸਿਆਸਤ ਤੋਂ, ਤਾਂ ਦੂਜੇ ਪਾਸੇ ਨਵੇਂ-ਨਵੇਂ ਜਿਹੜੇ ਕਾਂਗਰਸੀ ਨੇ ਉਹ BJP ਦੇ ਵਿੱਚ ਜੁਆਇਨ ਕਰਦੇ ਨੇ, ਰਵਨੀਤ ਬਿੱਟੂ ਜੁਆਇਨ ਕਰਦੇ ਨੇ, ਉਸ ਤੋਂ ਬਾਅਦ
ਜੀ। ਜੀ।
ਤਾਂ ਬਹੁਤ ਸਾਰੀਆਂ ਚੀਜ਼ਾਂ ਨੇ। ਹਾਲਾਂਕਿ BJP ਦੇ ਵਿੱਚ ਨੇ, ਉਹਨਾਂ ਨੇ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਹੈ, BJP ਤੋਂ ਅਸਤੀਫਾ ਨਹੀਂ ਦਿੱਤਾ।
ਜੀ ਹੂੰ
ਹਾਲਾਂਕਿ ਹੁਣ ਦੇਖਣ ਯੋਗ ਹੋਊਗਾ ਕਿ ਕੇਂਦਰੀ ਲੀਡਰ ਨੇ ਬਲਰਾਮ ਜਾਖੜ ਦੇ ਸੁਪੁੱਤਰ ਨੇ, ਸਿਆਸਤ ਦਾ ਪੰਜਾਹ ਬਵੰਜਾ ਸਾਲ ਦਾ ਲੰਬਾ ਤਜਰਬਾ, ਤਾਂ ਸੁਨੀਲ ਜਾਖੜ ਹੁਣ ਕਿਵੇਂ
ਜੀ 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 ਬਹੁਤ ਬਹੁਤ ਸ਼ੁਕਰੀਆ। ਸੋ ਵੱਡੀ ਖਬਰ ਸਾਂਝੀ ਕਰ ਰਹੇ ਆ ਸੁਨੀਲ ਜਾਖੜ ਦੇ ਨਾਲ ਜੁੜੀ ਹੋਈ। ਹਾਲਾਂਕਿ ਲਗਾਤਾਰ ਮੀਡੀਆ ਦੇ ਵਿੱਚ ਬਾਜ਼ਾਰ ਜਿਹੜਾ ਗਰਮ ਸੀ, ਸੁਨੀਲ ਜਾਖੜ ਦੇ ਅਸਤੀਫੇ ਨੂੰ ਲੈ ਕੇ ਲਗਾਤਾਰ ਜਿਹੜੇ ਆ ਖਬਰਾਂ ਸਾਹਮਣੇ ਆ ਰਹੀਆਂ ਸੀ। ਹਾਲਾਂਕਿ ਜਿਹੜੇ ਆ ਭਾਜਪਾ ਦੇ ਸੀਨੀਅਰ ਆਗੂਆਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਅਸਤੀਫਾ ਨਹੀਂ ਦਿੱਤਾ ਗਿਆ, ਹਾਈਕਮਾਨ ਦੇ ਵੱਲੋਂ ਅਸਤੀਫਾ ਨਹੀਂ ਮਨਜ਼ੂਰ ਕੀਤਾ ਗਿਆ, ਪਰ ਇਸ ਵਕਤ ਨਿੱਜੀ ਚੈਨਲ ਤੇ ਦਿੱਤੇ ਇੰਟਰਵਿਊ ਦੇ ਵਿੱਚ ਜਿਹੜਾ ਆ ਸੁਨੀਲ ਜਾਖੜ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਦੇਖਣਾ ਹੋਵੇਗਾ, ਇੱਕ ਵੱਡਾ ਚਿਹਰਾ ਸੀ ਸੁਨੀਲ ਜਾਖੜ ਭਾਜਪਾ ਦੇ ਵਿੱਚ, ਕਿ ਨੁਕਸਾਨ ਕਿੰਨਾ ਕੁ ਜਿਹੜਾ ਪੰਜਾਬ ਦੇ ਵਿੱਚ ਭਾਜਪਾ ਨੂੰ ਪਹੁੰਚਦਾ ਹੈ, ਕਿਉਂਕਿ ਕਾਫੀ ਸਮੇਂ ਤੋਂ ਹਾਲਾਂਕਿ ਕਾਂਗਰਸ ਦੇ ਵਿੱਚ ਵੀ ਆਪਣੀਆਂ ਸੇਵਾਵਾਂ ਨਿਭਾ ਰਹੇ ਸੀ ਸੁਨੀਲ ਜਾਖੜ ਤੇ ਉਸ ਤੋਂ ਬਾਅਦ ਕਾਂਗਰਸ ਨੂੰ ਛੱਡ ਕੇ ਭਾਜਪਾ ਦਾ ਪੱਲਾ ਫੜਿਆ ਸੀ। ਵੱਡੀ ਜ਼ਿੰਮੇਵਾਰੀ ਭਾਜਪਾ ਹਾਈ ਕਮਾਨ ਦੇ ਵੱਲੋਂ ਜਿਹੜੀ ਆ ਸੁਨੀਲ ਜਾਖੜ ਨੂੰ ਸੌਂਪੀ ਗਈ ਸੀ, BJP ਦਾ ਪੰਜਾਬ ਪ੍ਰਧਾਨ ਬਣਾਇਆ ਗਿਆ ਸੀ। ਤੇ ਹੁਣ ਇਸ ਵਕਤ ਦੀ ਖਬਰ ਜਿਹੜੀ ਆ ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸੁਨੀਲ ਜਾਖੜ ਦੇ ਵੱਲੋਂ BJP ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ। ਸੁਨੀਲ ਜਾਖੜ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੁਨੀਲ ਜਾਖੜ ਦੇ ਵੱਲੋਂ BJP ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ। ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਇਸ ਵਕਤ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਨਿੱਜੀ ਚੈਨਲ ਤੇ ਦਿੱਤੀ ਇੰਟਰਵਿਊ ਦੇ ਦੌਰਾਨ।